ਸਮਰਾਲਾ ਪੁਲਿਸ ਵੱਲੋਂ ਦੋ ਮਾਮਲਿਆਂ ਵਿੱਚ ਇੱਕ ਔਰਤ ਸਮੇਤ ਚਾਰ ਜਣਿਆਂ ਨੂੰ 970 ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਕੀਤਾ ਗਿਆ ਹੈ। ਪੁਲਿਸ ਵੱਲੋਂ ਪਿੰਡ ਲੋਪੋ ਵਿੱਚ ਚੈਕਿੰਗ ਦੌਰਾਨ ਸ਼ੱਕ ਦੇ ਆਧਾਰ ਤੇ ਇੱਕ ਵਿਅਕਤੀ ਨੂੰ ਰੋਕ ਲਿਆ ਜਾਂਦਾ ਹੈ। ਜਦ ਪੁਲਿਸ ਇਸ ਦੀ ਤਲਾਸ਼ੀ ਲੈਂਦੀ ਹੈ ਤਾਂ ਇਸ ਕੋਲੋਂ 710 ਨਸ਼ੀਲੀਆਂ ਗੋਲੀਆਂ ਮਿਲਦੀਆਂ ਹਨ। 73 ਸਾਲ ਦੀ ਉਮਰ ਵਿੱਚ ਗੋਲੀਆਂ ਵੇਚਣ ਵਾਲੇ ਵਿਅਕਤੀ ਦਾ ਨਾਮ ਮਦਨ ਲਾਲ ਹੈ। ਇਹ ਪਿੰਡ ਲੋਪੋ ਦਾ ਰਹਿਣ ਵਾਲਾ ਹੈ। ਉਧਰ ਦੂਜੇ ਮਾਮਲੇ ਵਿੱਚ ਇੱਕ ਔਰਤ ਨਾਲ ਉਸ ਦੇ ਦੋ ਹੋਰ ਸਾਥੀਆਂ ਨੂੰ ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਕੀਤਾ ਗਿਆ ਹੈ। ਆਓ ਜਾਣਦੇ ਹਾਂ ਪੁਲਿਸ ਦਾ ਇਹਨਾਂ ਮਾਮਲਿਆਂ ਤੇ ਕੀ ਕਹਿਣਾ ਹੈ।
ਜੀ, ਅਸੀਂ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ 970 ਗੋਲੀਆਂ ਫੜੀਆਂ ਨੇ। ਇੱਕ ਮਦਨ ਲਾਲ ਨਾਂ ਦਾ ਵਿਅਕਤੀ 73 ਸਾਲ ਦੀ ਉਮਰ ਦਾ ਹੈ। ਉਹ ਲੋਪੋ ਪਿੰਡ ਦੇ ਵਿੱਚ ਬਾਜੀਗਰ ਬਸਤੀ 'ਚ ਰਹਿੰਦਾ ਹੈ। ਉਹ ਗੋਲੀਆਂ ਵੇਚ ਰਿਹਾ ਸੀਗਾ, ਉਹਦੇ ਕੋਲ 710 ਗੋਲੀਆਂ ਫੜੀਆਂ ਨੇ। ਤੇ ਇੱਕ ਤਿੰਨ ਵਿਅਕਤੀ ਚਾਵਾ ਪਿੰਡ ਦੇ ਨੇ, ਇੱਕ ਉਹਨਾਂ 'ਚ ਲੇਡੀ ਹੈ ਪ੍ਰਦੀਪ ਕੌਰ ਤੇ ਗੁਰਦੀਪ ਸਿੰਘ ਤੇ ਜਸਪ੍ਰੀਤ ਸਿੰਘ। ਦੋ ਵਿਅਕਤੀਆਂ ਨੇ 260 ਗੋਲੀਆਂ ਉਹਨਾਂ ਕੋਲ ਫੜੀਆਂ ਨੇ।
ਇਹ ਕਿੱਥੋਂ ਕਿੱਥੋਂ ਫੜੀਆਂ ਜੀ ਇਹਨਾਂ ਤੋਂ?
ਇੱਕ ਚਾਵਾ ਪੁਲ ਦੇ ਥੱਲੇ ਤੇ ਇੱਕ ਉਹਦੇ ਜਿਹੜਾ ਹੈਗਾ ਪਿੰਡ ਦੇ ਵਿੱਚੋਂ।
ਜਿਹੜਾ 73 ਸਾਲ ਦਾ ਬਜ਼ੁਰਗ ਫੜਿਆ, ਇਹ ਤੋਂ ਪਹਿਲਾਂ ਵੀ ਕੋਈ ਮਾਮਲਾ ਵਗੈਰਾ ਦਰਜ ਹੈ?
ਨਹੀਂ, ਇਹ ਤੋਂ ਪਹਿਲਾਂ ਕੋਈ ਮਾਮਲਾ।
ਔਰ ਇਸ ਤੋਂ ਇਲਾਵਾ ਹੋਰ ਕੀ ਕਾਰਵਾਈ ਕੀਤੀ ਹੈ ਜੀ?
ਇਹਨਾਂ ਦੀ ਹੁਣ ਪਰਚੇ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਹੈ, ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ ਵੀ ਕਿੱਥੋਂ ਉਹ ਖਰੀਦ ਕਰਦੇ ਸੀਗੇ, ਕਿੱਥੋਂ ਲੈ ਕੇ ਆਉਂਦੇ ਸੀ, ਉਹਦੀ ਤਫਤੀਸ਼ ਕੀਤੀ ਜਾ ਰਹੀ। ਓਕੇ।